ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਆ ਜੀ। ਅੱਜ ਅਸੀਂ ਪਹੁੰਚੇ ਆ ਨੀਟੇ ਵੀਰ ਦੇ ਕੋਲ ਤੇ ਅੱਜ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਦੋਵੇਂ ਕੋਕੇ ਪੀਸ ਆ। ਝੋਟੀ ਨੀਲੀ ਰਾਵੀ ਦੀ ਪਿਓਰ ਤੇ ਬਿਲਕੁਲ ਤਾਜੀ ਤੀਜੇ ਚੌਥੇ ਦਿਨ ਦੀ ਸੂਈ ਆ ਤੇ ਪੰਜਾਬ ਵਾਲੀ ਜਰਸੀ ਵੈੜ ਇੱਕ ਤੁਹਾਨੂੰ ਵਿਖਾਉਣੇ ਆ ਤੇ ਕਰਦੇ ਆ ਨੀਟੇ ਵੀਰ ਜੀ ਨਾਲ ਗੱਲਬਾਤ ਤੇ ਪੁੱਛਣੇ ਆ ਸਾਰੀ ਡਿਟੇਲ। ਨੀਟੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਬਾਬੇ ਬੁੱਢੇ ਸਾਹਿਬ ਦੀ, ਹਨਾ। ਹੋਰ ਠੀਕ ਠਾਕ ਹੈ ਪਰਿਵਾਰ?
ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਵਧੀਆ। ਤੇ ਵੇਖ ਗਿਆ ਮਾਲਕ ਨਹੀਂ?
ਮਾਲ ਤੇ ਉਸੇ ਵੇਲੇ ਵਿਕ ਜਾਂਦਾ।
ਅੱਛਾ, ਉਸ ਵੇਲੇ ਵਿਕ ਜਾਂਦਾ। ਆਉਂਦੇ ਫੋਨ ਫਾਨ ਵਾਵਾ?
ਮੈਂ ਨਾ ਕਿਤੇ ਸਾਹ ਲਿਆ ਜਾਂਦਾ।
ਅੱਛਾ, ਰਾਤੀ ਵੀਰ ਆਪ ਆਏ ਸੀ ਲੱਦਣ ਨੂੰ?
ਵੀਰ ਆਏ ਤਾਂ ਵੇਖੇ ਹੀ ਆ।
ਆ ਵੇਖੇ।
ਬੜੇ ਖੁਸ਼ ਸੀ ਬੰਦੇ।
ਬਹੁਤ ਖੁਸ਼ ਸੀ। ਮੈਂ ਪੁੱਛਿਆ ਸੀ, ਮੈਂ ਵੀਰ ਜੋ ਇਹ ਵੀਡੀਓ 'ਚ ਹੀ ਵੀਰ ਨੇ ਦੱਸਿਆ ਉਹ ਨਿਕਲਿਆ? ਕਹਿੰਦਾ ਉਹਨਾਂ ਵੱਧ ਨਿਕਲਿਆ ਵੀਰ।
ਧੱਕੇ ਨਾਲ ਆਪਾਂ ਥੱਲੇ ਪਾਏ, ਬਹਿੰਦੇ ਕਦੋਂ?
ਅੱਛਾ, ਬਹਿੰਦੇ ਹੀ ਨਹੀਂ ਥੱਲੇ।
ਮਾਰ ਨੂੰ ਤਸੱਲੀ ਕਰ ਲਓ।
ਠੀਕ ਹੈ, ਠੀਕ ਹੈ। ਹੋਰ ਵੀਰ ਜੀ, ਐਡਰੈਸ ਦੱਸਿਓ ਆਪਣਾ।
ਐਡਰੈਸ ਆਪਣਾ ਹੈਗਾ ਜੇ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ।
ਤੇ ਫੋਨ ਨੰਬਰ 959226 ਤੇ 60561।
ਹਾਂਜੀ, ਇਹ ਲੱਖੂਵਾਲ ਰਮਦਾਸ ਦੇ ਲਾਗੇ ਜੀ।
ਇਹ ਰਮਦਾਸ ਦੇ ਲਾਗੇ, ਇੱਕ ਲੱਖੂਵਾਲ ਅਜਨਾਲੇ ਲਾਗੇ, ਆਪਣਾ ਰਮਦਾਸ ਲਾਗੇ।
ਰਮਦਾਸ ਲਾਗੇ, ਹਾਂਜੀ। ਕਰੀਏ ਵੀਰ ਜੀ ਗੱਲਬਾਤ?
ਹਾਂਜੀ, ਕਰੋ।
ਇਹ ਵੀਰ ਜੀ, ਕੀ ਹਿਸਾਬ ਕਿਤਾਬ ਜੀ ਆ ਵੈੜ ਦਾ?
ਇਹ ਵੀਰ ਜੀ ਦੂਜੇ ਸੂਏ ਸੂਣੀ ਵੈੜ ਆ।
ਹਾਂਜੀ।
ਤੇ ਜਰਸੀ ਆ ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ, ਬਹੁਤ ਬਹੁਤ ਠੰਡੀ ਸੀਲ ਹੈ, ਹਾਂਜੀ।
ਠੰਡੀ ਬੜੀ ਆ। ਤੇ ਦਿਨ ਹਲੇ 15 ਖੜਦੀ ਜੇ।
ਅੱਛਾ, 15 ਦਿਨ ਖੜਦੀ ਹੈ।
ਤੇ 15 ਕਿਲੋ ਦੁੱਧ ਇਹਨੇ ਚਵਾਇਆ ਪਹਿਲਾਂ ਨੇ।
ਅੱਛਾ, 15 ਕਿਲੋ। ਚੱਲ ਤੋਰ ਕੇ ਪਹਿਲਾਂ ਵੇਖ ਲਈਏ।
ਆ ਵੇਖੋ, ਲੈਂਦੀ ਆਉਣ ਡਈ ਦਵਾ ਦਵ ਹੁਣ।
ਬਹੁਤ ਹੀ ਚੰਗੀ ਵੈੜ ਆ ਤੇ ਕੱਦ ਵਜਨ ਵੀ ਚੰਗਾ, ਪੰਜਾਬ ਵਾਲੀ ਜਰਸੀ ਆ।
ਬੂਥੀ ਬਾਥੀ ਚੰਗੀ ਤਰ੍ਹਾਂ।
ਬੂਥੀ ਬਾਥੀ ਵੇਖੋ, ਬਹੁਤ ਚੰਗੀ ਬੂਥੀ ਬਾਥੀ, ਛੋਟੀ ਬੂਥੀ ਦੀ ਆ ਤੇ
ਇਹ ਚਾਲੂ ਵਾਲੀ ਨੇ ਤੂੜੀ ਖਾਈ ਜਾਂਦੀ।
ਅੱਛਾ, ਤੇ ਦਿਨ ਹਜੇ 15 ਹੈਗੇ ਜੇ। ਤੇ ਬਾਕੀ ਕੱਦ ਵਜਨ ਚੰਗਾ, ਸੀਲ ਠੰਡੀ ਵੀ ਬਹੁਤ ਹੀ ਜ਼ਿਆਦੀ ਆ।
ਇੰਨੀ ਜ਼ਿਆਦਾ ਤੇ ਬਣੂ ਵੀ ਵੱਛੀ ਬਣਦੀ ਬੜੀ ਆ।
ਹਾਂਜੀ।
ਇੱਧਰ ਵੇਖੋ ਕਿੱਦਾਂ ਚੱਡਾ ਜਿਹਾ ਰੱਖ।
ਨਹੀਂ, ਬਣੂ ਬੜੀ।
ਹਾਂ।
ਅਗਲੇ ਪਾਸੇ ਨੂੰ ਤੁਹਾਨੂੰ ਸਾਈਜ਼ ਤੇ ਗੈਪ ਵਿਖਾ ਦਿੰਦੇ, ਥਣ ਵੀ ਹਾਂਜੀ।
ਸੀਲ ਬੜੀ ਆ। ਤੇ ਸੋਹਣੀ ਵੀ ਬੜੀ।
ਤੇ ਨੀਟੇ ਵੀਰ ਜੀ, ਮੁੱਲ ਆਪਾਂ ਜਾਇਜ਼ ਜਿਹਾ ਕਰੀਏ ਹੈਂ, ਤੁਹਾਡੇ ਮੁੱਲ ਜਾਇਜ਼ ਹੀ ਵੈਸੇ ਹੁੰਦੇ ਆ।
ਮੁੱਲ ਬਿਲਕੁਲ ਵੀਰ ਜੀ ਜਾਇਜ਼ ਹੀ ਕਰਨਾ ਹੈ।
ਹਾਂਜੀ ਹਾਂਜੀ।
ਵੱਛੀ ਜੇ ਤਿਆਰ ਹੋ ਜੇ ਨਾ ਫਿਰ ਵੱਛੀ 50,000 ਦੀ।
ਹਾਂਜੀ।
ਹੁਣ 45 ਦੇ ਦਈਏ?
ਕਰ ਦਈਏ, ਮੈਂ ਤਾਂ ਕਹਿੰਦਾ ਮਾਣ ਤਾਨ, ਮਾਣ ਤਾਨ ਕਰੀਏ।
ਬਿਲਕੁਲ ਨਿੱਕਾ ਨਿੱਕਾ ਕਰੀਏ ਨਾ।
ਨਿੱਕੇ ਨਿੱਕੇ ਕਰੀਏ।
ਪੂਰੇ 40 ਦੇ ਦਈਏ ਫਿਰ।
ਅੱਛਾ, ਹੋਰ ਨਹੀਂ ਕਰਨਾ ਮਾਣ ਤਾਨ?
ਵੇਖ ਲਓ ਹੁਣ ਤੁਸੀਂ।
ਹੈਂ?
ਕਰ ਦਿੰਦੇ।
ਦੋ ਛੱਡ ਦਈਏ ਕੋਈ।
ਕਿੰਨਾ ਛੱਡ ਦਈਏ?
ਆ ਦੋ ਛੱਡ ਦਈਏ।
36 ਦੀ?
ਹਾਂਜੀ।
ਇੱਕ ਹੋਰ ਫਿਰ ਛੱਡ ਦਈਏ।
37 ਦੀ।
37 ਚੋਂ ਹੁਣ ਮੰਨ ਲਓ 100 ਰੁਪਇਆ ਛੱਡਣਾ।
ਲਓ, ਵੀਰ ਨੇ 37 ਚੋਂ ਆਪਣੀ ਮਰਜ਼ੀ ਨਾਲ 100 ਰੁਪਈਆ ਬਾਕੀ ਥਣਾਂ ਦੀ ਤੇ ਪਿੱਛੇ ਦੀ ਵੀਰ ਦੀ ਫੁੱਲ ਗਰੰਟੀ ਹੋਊਗੀ, ਦੁੱਧ ਅੱਗੋਂ ਸੇਵਾ ਦਾ।
ਤਸੱਲੀ ਕਰਕੇ ਖੜੇ ਮੇਰਾ ਵੀਰ, ਥਣਾਂ ਥੁਣਾਂ ਦੀ। ਹਾਂਜੀ।
ਠੀਕ ਹੈ ਵੀਰ ਜੀ।
ਹਾਂ।
ਤੇ ਵੀਰ ਜੀ, ਆ ਕਿੱਥੋਂ ਪੀਸ ਫੇਰ ਲੈਂਦਾ ਜੀ?
ਦੇਖੋ ਕੋਕਾ ਪੀਸ ਤੇ ਵੇਖੋ ਬਲੌਰੀ ਅੱਖ।
ਬਲੌਰੀ ਅੱਖ, ਵਾਕਿਆ ਹੀ ਸਹੀ ਗੱਲ ਆ। ਤੇ ਨਿੱਕੇ ਸਿੰਗ ਦੀ ਝੋਟੀ।
ਸੂਆ ਪਹਿਲਾ ਜੀ।
ਅੱਛਾ।
8 ਲੀਟਰ ਦੁੱਧ ਜੇ ਥੱਲੇ ਝੋਟੀ ਦੇ।
ਵੇਖੋ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਵੇਖੋ ਕਿੰਨਾ, ਤੇ ਕੱਦ ਵਜਨ ਬਹੁਤ ਜ਼ਿਆਦਾ ਤੇ ਪਹਿਲਾ ਹੀ ਸੂਆ ਜੀ ਝੋਟੀ ਦਾ। ਤੇ ਸਿੰਗ ਵੇਖੋ ਤੇ ਅੱਖ ਵੇਖੋ।
ਥਣ ਭਾਂਡੇ ਦੀ ਬਹੁਤ ਸਾਫ਼ ਆ।
ਆਹ ਕੱਟੀ ਜੇ।
ਇਹ ਵੀਰ ਜੀ ਕੀ ਜੇ ਗੁਰਿੰਦਰ, ਕੱਟੀ ਆ?
ਆ ਮਗਰ ਕੱਟੀ ਜੇ।
ਆ ਵੀਰ ਜੀ, ਬਿਲਕੁਲ ਤਾਜੀ ਤੀਜੇ ਚੌਥੇ ਦਿਨ ਦੀ ਸੂਈ ਜੇ। ਤੇ ਬਾਕੀ ਵੀਰ ਨੂੰ ਪੁੱਛ ਲੈਨੇ ਇਹਦੀ ਡਿਟੇਲ ਵੀ।
ਸਿੰਗ ਸੁੰਗ ਦਿਖਾ ਦਿਓ ਯਾਰ ਬੂਥੀ ਬਾਥੀ ਚੰਗੀ ਤਰ੍ਹਾਂ।
ਆ ਵੇਖੋ, ਥਣਾਂ ਦਾ ਅੱਗੋਂ ਵਿਖਾ ਦਨੇ। ਸਿੰਗੀ ਤੇ ਬਹੁਤ ਹੀ ਨਿੱਕੀ ਆ। ਤੇ ਨੀਟੇ ਵੀਰ ਜੀ, ਕਿੰਨਾ ਜੇ ਦੁੱਧ ਦੇ ਥੱਲੇ?
ਦੁੱਧ ਇਹਦੇ ਕੋਲ 8 ਕਿਲੋ ਜੇ।
ਅੱਛਾ, 8 ਕਿਲੋ।
ਹਾਂਜੀ। ਮਾੜਾ ਜਿਹਾ ਇਹਨੂੰ ਨਾ ਆਪਾਂ ਪਹਾੜਾ ਪਾਉਂਦੇ ਜੇ ਗਾੜੀ।
ਠੀਕ ਆ, ਵਧੀਆ ਗੱਲ ਭਾਜੀ।
ਮਤਲਬ ਆਪਾਂ ਦੱਸ ਕੇ ਦੇਣੀ ਹੈ ਕਿਸੇ ਤੋਂ ਲਾਮਾ ਨਹੀਂ ਲੈਣਾ।
ਮੰਨ ਲਓ ਵੀ
ਮਾੜਾ ਜਿਹਾ ਇਦਾਂ ਜਦੋਂ ਬੱਚਾ ਛੱਡਣਾ ਨਾ, ਮਾੜਾ ਜਿਹਾ ਭਾਵੇਂ ਆਟਾ ਧੂੜ ਲਓ, ਭਾਵੇਂ ਚੌਕਰ ਪਾ ਲਓ ਨਾ ਗਜਾਈ ਹੈ।
ਹਾਂਜੀ, ਠੀਕ ਆ। ਨਹੀਂ, ਵਧੀਆ ਗੱਲ ਆ ਵੀ ਮੰਨ ਲਓ ਘਰ ਵਾਲਿਆਂ ਇਸ ਤਰ੍ਹਾਂ ਗਜਾਤੀ ਪਹਿਲਣ ਕਰਕੇ।
ਉਹਨਾਂ ਇਸ ਤਰ੍ਹਾਂ ਗਜਾਈ ਹੈ, ਕਹਿੰਦਾ ਅਸੀਂ ਡੰਗਰ ਹੀ ਸਾਰੇ ਇਸ ਤਰ੍ਹਾਂ ਚੋਂਦੇ ਆ।
ਅੱਛਾ, ਲੱਤ ਨਹੀਂ ਪੁੱਟਦੀ।
ਅੱਲਾ ਮੈਂ ਕਹਿੰਦਾ ਹਿੱਲੂ ਨਾ ਜਿੰਨੇ ਟਾਈਮ ਮਰਜੀ।
ਅੱਛਾ, ਪਹਾੜਾ ਪਾ ਕੇ ਬੱਚਾ ਛੱਡਦਾ।
ਜਿਹੜਾ ਨਹੀਂ ਨਾ ਵੀਰ ਆ ਸਕਦਾ, ਵੀਡੀਓ ਕਾਲ ਤੇ ਦੋ ਟਾਈਮ ਚਵਾ ਕੇ ਲੈ ਜਾਓ।
ਠੀਕ ਹੈ ਵੀਰ ਜੀ, ਬਹੁਤ ਵਧੀਆ ਗੱਲ। ਲਓ ਵੀਰ ਜੀ, ਵੀਰ ਨੇ ਗੱਲ ਸੱਚੀ ਦੱਸੀ ਆ, ਸੱਚ ਦੇ ਵਿੱਚ ਹੀ ਫਾਇਦਾ ਹਨਾ।
ਠੰਡੀ ਸੀਲ ਇੰਨੀ ਵੀ ਹੱਦੋਂ ਹੀ ਵੱਧ।
ਤੇ ਨੀਟੇ ਵੀਰ ਜੀ, ਕਿੰਨਾ ਜੇ ਮੁੱਲ?
ਮੁੱਲ ਵੀ ਝੋਟੀ ਦਾ ਹੈਗੀ 85, ਪਰ ਆਪਾਂ ਬਿਲਕੁਲ ਜਾਇਜ਼ ਹੀ ਵੀ ਦੇ ਦੇਣੀ, ਦੇ ਦੇਣੀ ਉਸੇ ਵੇਲੇ।
ਹਾਂਜੀ, ਛੋੜੇ ਜਿਹੇ ਰੇਟ ਕਰੀਏ,
ਹਾਂ, 75 ਦੀ ਦੇ ਦਈਏ,
ਹੋਰ ਕਰ ਦਈਏ ਮਾਣ ਮੇਰਾ ਵੀਰ,
1000 ਛੱਡ ਦਈਏ,
ਹਜ਼ਾਰ ਨਾ ਛੱਡੀਏ, 74 ਦੋ ਛੱਡ ਦਈਏ, ਹੋਰ 72 ਦੀ ਦੇ ਦਈਏ, ਫਿਰ ਪੂਰੇ ਦੀ ਜਾਣ ਦਈਏ।
72 ਦੀ ਇੱਕ ਹੋਰ ਫਿਰ ਛੱਡ ਦਈਏ। ਚੱਲ ਪੂਰੇ ਦੀ ਜਾਣ ਦੋ ਚੋਣ ਛੋੜ ਹੀ ਕਰਾਂਗਾ।
ਆਹ ਤੇ ਦੁੱਧ 8 ਕਿਲੋ ਹੈਗਾ।
8 ਕਿਲੋ ਦੁੱਧ ਆ, 7.5 ਨਾਲ ਇਦਾਂ ਮੰਗਾ ਲੇ ਕੋਈ ਜਿਹੜਾ ਮਰਜ਼ੀ।
ਲਓ ਵੀਰ ਜੀ, 7.5 ਕਿਲੋ ਦੀ ਗਾਰੰਟੀ ਤੇ ਜਿਹੜਾ ਮਰਜ਼ੀ ਵੀਰ ਮੰਗਾ ਲੇ।
ਤੇ ਵੇਖੋ ਝੋਟੀ ਦਿੰਦਾ ਨਹੀਂ ਕੋਈ 70,000 ਦੀ ਕਿ ਨਹੀਂ।
ਨਹੀਂ ਦਿੰਦਾ ਵੀਰ ਜੀ, ਬਿਲਕੁਲ ਨਹੀਂ।
ਪਹਿਲਾ ਸੂਆ ਝੋਟੀ, ਚਾਰ ਸੂਏ ਚੁੰਗਣ ਵਾਲੀ ਨਵੀਂ ਆ।
ਬਹੁਤ ਹੀ ਸਾਫ ਸੁਥਰੀ ਝੋਟੀ ਆ। ਤੇ ਹੋਰ ਨੀਟੇ ਵੀਰ ਜੀ ਕੋਈ ਕਹਿਣਾ ਚਾਹੁੰਦੇ ਜੀ?
ਹੋਰ ਇਹੋ ਜਿਹੀ ਵਿੱਚ ਸੂਈ ਇੱਕੋ ਹੀ ਆ, ਚੋ ਚਵਾ ਕੇ ਤਸੱਲੀ ਕਰਕੇ ਖੜੇ, ਗੱਪਣ ਜਿਹੜੀ ਉਹ ਪਾਸ ਕਰਕੇ ਖੜੇ।
ਹਾਂਜੀ, ਬਿਲਕੁਲ। ਜਿਹੜਾ ਵੀਰ ਨਹੀਂ ਵੀ ਆ ਸਕਦਾ ਥਣਾਂ ਦੀ
ਜਿਹੜਾ ਨਹੀਂ ਆ ਸਕਦਾ, ਥਣਾਂ ਥੁਣਾ ਦੀ ਸਾਡੀ ਫੁੱਲ ਗਰੰਟੀ ਹੋਊਗੀ, ਚੋਣ ਨਾ ਮਾੜੀ ਹੋਊਗੀ।
ਬਿਲਕੁਲ ਵੀਰ ਜੀ, ਚੋਣ ਨਾ ਮਾੜੀ ਹੋ ਬਿਲਕੁਲ। ਲਓ ਵੀਰ ਜੀ, ਬਹੁਤ ਬਹੁਤ ਧੰਨਵਾਦ।